Youth welfare club ਵੱਲੋਂ ਜੋ ਡੇਲੀ ਸਿਵਲ ਹਸਪਤਾਲ ਲੰਗਰ ਸੇਵਾ ਮਰੀਜ਼ਾਂ ਵਾਸਤੇ ਸ਼ੁਰੂ ਕੀਤੀ ਗਈ ਆ, ਅੱਜ ਦੀ ਸੇਵਾ ਸਾਡੇ ਵਿੱਚ ਲੈ ਕੇ ਆਏ ਆ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਪ੍ਰਧਾਨ ਜੀ ਹੁਣਾਂ ਨਾਲ ਕਿ ਇਹਦੀ ਸੇਵਾ ਜਿਹੜੀ ਹੈ ਕਿਹਨਾਂ ਵੱਲੋਂ ਹੈਗੀ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਜੋ ਪਿਛਲੇ 72 ਦਿਨਾਂ ਤੋਂ ਸਿਵਲ ਹਸਪਤਾਲ ਵਿੱਚ ਦਾਖਲ ਮਰੀਜ਼ਾਂ ਨੂੰ ਰਾਤ ਦੇ ਖਾਣੇ ਦੀ ਸੇਵਾ ਆ, ਉਹਦੇ ਅੱਜ 72ਵੇਂ ਦਿਨ ਸਾਡੇ ਜੋ ਪਿਛਲੇ ਸਾਲ ਪ੍ਰਮੋਦ ਕੁਮਾਰ ਜੈਨ ਜੀ ਸਵਰਗ ਸਿਧਾਰ ਗਏ ਸਨ, ਉਹਨਾਂ ਦਾ ਜੈਨ ਫੈਮਿਲੀ, ਉਹਨਾਂ ਦੀ ਅੱਜ ਬਰਸੀ ਤੇ ਅੱਜ ਰਾਤ ਦੇ ਖਾਣੇ ਦੀ ਸੇਵਾ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਲਈ ਪਹੁੰਚੇ ਹਨ। ਅਸੀਂ ਆਪਣੇ ਕਲੱਬ ਵੱਲੋਂ ਪਰਿਵਾਰ ਦਾ ਇੱਥੇ ਸੇਵਾ ਵਿੱਚ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਜਦੋਂ ਵੀ ਕੋਈ ਵੀ ਜੋ ਇਦਾਂ ਦੇ ਦਿਨ ਹੁੰਦੇ ਹਨ, ਉਹ ਤੁਸੀਂ ਮਨਾਉਣ ਲਈ ਇੱਥੇ ਜਿਹੜੀ ਸ਼ਾਮ ਨੂੰ ਲੰਗਰ ਦੀ ਸੇਵਾ ਹੁੰਦੀ ਹੈ, ਉਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ।
ਧੰਨਵਾਦ ਜੀ। ਹਾਂਜੀ ਜੈਨ ਸਾਹਿਬ, ਅੱਜ ਦੀ ਜਿਹੜੀ ਸੇਵਾ ਬਾਰੇ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਸੰਦੇਸ਼ ਦੇਣਾ ਵੀ ਸਾਰੇ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣ, ਜੋ ਵੀ ਹੈਗਾ, ਜਿੰਨੀ ਵੀ ਹੋ ਸਕੇ ਸੇਵਾ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।